ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਜੋ ਵੀ ਜੁੜੇ ਜੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ, ਬੇਨਤੀ ਹੈ ਕਿ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੋਪੀ ਕੋਲ ਆ ਗਏ ਆ। ਚਾਰ ਐਨੀਮਲ ਸੱਜਣੋਂ ਵਿਖਾਉਣ ਲੱਗੇ ਆ। ਦੀਵਾਲੀ ਦਾ ਮੇਲਾ ਵੀ ਆ ਗਿਆ ਹੈ। ਪਰਮਾਤਮਾ ਹਰ ਘਰ ਵਿੱਚ ਸੁੱਖ ਸ਼ਾਂਤੀ ਨਾਲ ਜਿਹੜਾ ਦੀਵਾਲੀ ਦਾ ਤਿਉਹਾਰ ਲੰਘਾਵੇ, ਹਰ ਇੱਕ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਦੀਵਾਲੀ ਦਾ ਮੇਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲਾ ਵੇਰਕਾ ਮੰਡੀ ਆਪਾਂ ਵਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਮੇਲੇ ਦੀਆਂ ਬੜੀਆਂ ਰੌਣਕਾਂ ਏ, ਤੁਸੀਂ ਵੀ ਆਇਓ, ਅਸੀਂ ਵੀ ਜ਼ਰੂਰ ਪਹੁੰਚਾਂਗੇ ਸਮਾਂ ਕੱਢ ਕੇ ਤੇ ਰੌਣਕਾਂ ਨੂੰ ਵਧਾਵਾਂਗੇ। ਸੱਜਣੋ, ਅੱਜ ਦੀਵਾਲੀ ਦੀਆਂ ਆਫਰਾਂ ਹੀ ਆ, ਬਿਲਕੁਲ ਜਾਇਜ਼ ਕੀਮਤ ਸੱਜਣੋ ਤੁਹਾਨੂੰ ਵਿਖਾ ਦੇਣੀ ਆ। ਦੋ ਕੁ ਭਾਅ ਇਹਨਾਂ ਚੌਂ ਪਸ਼ੂਆਂ ਦੇ ਵਿੱਚੋਂ ਪੱਚੀ ਤੇ ਪੰਦਰਾਂ ਲਈ ਕਰ ਦੇਣੇ ਆ। ਠੀਕ ਆ ਜੀ, ਬਾਕੀ ਸੌਰੀ ਪੱਚੀ ਨਹੀਂ, ਅਠਾਰਾਂ ਅਠਾਰਾਂ ਤੇ ਪੰਦਰਾਂ ਵਾਲਾ ਭਾਅ ਕਰ ਦੇਣਾ ਆਪਾਂ।
ਅਠਾਰਾਂ।
ਜੁੜੇ ਰਹੋ ਐਂਡ ਤੱਕ ਜਰੂਰ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ, ਆਨੰਦ ਬੱਜੇ।
ਅੱਛਾ, ਸ਼ੁਕਰ ਹੈ ਪ੍ਰਮਾਤਮਾ ਦਾ।
ਹਾਂਜੀ ਹਾਂਜੀ
ਤੇ ਐਡਰੈਸ ਕਰਕੇ ਨੋਟ।
ਹਾਂਜੀ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹੂੰ ਚਲੋ ਸ਼ੁਕਰ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਪਸ਼ੂ? ਚਾਰ।
ਅੱਜ ਚਾਰ, ਦੋ ਮੱਝਾਂ ਦੋ ਆਫਰ ਆਫਰ ਦੀਵਾਲੀ ਦੀ ਫੁੱਲ ਫੁੱਲ ਪੂਰੀ ਵੀਰੇ ਆਫਰ ਕਰਾਂਗੇ ਪੂਰੀ।
ਆਫਰਾਂ ਕਰ ਦੇਣੀਆਂ ਅੱਜ, ਦੀਵਾਲੀ ਕਰਨੀ ਕਰਨੀ ਆ ਹਨਾ। ਠੀਕ ਆ, ਆਪਾਂ ਇੱਕ ਵੀਡੀਓ ਦੀਵਾਲੀ ਵਾਲੇ ਦਿਨ ਜਾਂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਨਾ ਪਾਈਏ, ਪਾਉਣੀ ਹੈ ਨਾ, ਨਾਲ ਗਿਫਟ ਵੀ ਦੇਣੇ ਆ, ਦੋ ਹੀ ਪਸ਼ੂਆਂ ਦੀ ਪਾਉਣੀ ਆ।
ਪਾਵਾਂਗੇ ਜ਼ਰੂਰ, ਪਾਉਣੀ ਪਾਉਣੀ ਦੇ ਦਾਂਗੇ, ਦੇ ਦਾਂਗੇ। ਦੋਵਾਂ ਦੀ ਪਾ ਦਾਂਗੇ, ਤਿੰਨਾਂ ਦੀ, ਜਿੰਨੇ ਵੀ ਹੋਏ ਪਾਵਾਂਗੇ, ਪਾਵਾਂਗੇ ਜ਼ਰੂਰ,
ਹਾਂ ਪਾਉ, ਠੀਕ ਆ, ਨਾਲ ਗਿਫਟ ਵੀ ਭੈਣ ਭਰਾਵਾਂ ਦੇਣੇ ਆ, ਇੰਤਜ਼ਾਰ ਜ਼ਰੂਰ ਕਰਨ।
ਦੇਣੇ ਦੇ ਦਾਂਗੇ ਜ਼ਰੂਰ ਜ਼ਰੂਰ ਜ਼ਰੂਰ।
ਠੀਕ ਆ। ਤੇ ਇਹ ਮੈਂ ਦੀ ਕੀ ਡਿਟੇਲ ਆ?
ਇਹ ਮੈਂ ਥੱਲੇ ਦੁੱਧ ਨੌ ਕਿਲੋ ਜੇ, ਤੇ ਆਹ ਬੱਚਾ ਹੈ ਕੱਟਾ, ਆਹ ਤੇਰੀ ਦਸਾਂ ਦਿਨਾਂ ਦੀ ਸੂਈ ਆ, ਤੇ ਹੈਗੀ ਚਵਾ ਪੋਲਾ ਹੈ ਤੇ ਬਿਲਕੁਲ ਠੰਡੀ ਆ।
ਅੱਛਾ, ਕੱਟਾ ਆ ਗਿਆ ਹਨਾ। ਠੀਕ ਆ।
ਤੇ ਜਿਹੜਾ ਅਗਲਾ ਪਰਲਾ ਇਧਰਲਾ ਥਣ ਹੈ ਨਾ, ਉਹਦੇ ਵਿੱਚ ਹਾਂ ਕੋਈ ਘੁੱਟ ਕੇ ਦੁੱਧ ਘੱਟ ਆ, ਦੋ ਤੋਂ ਚਾਰ ਧਾਰਾਂ।
ਹੂੰ ਕਵੈਣੀ ਦੋ ਚਾਰ ਧਾਰਾਂ,
ਜਿਹੜਾ ਫਲਾ ਜਿਹਾ ਵੀ ਨੁਕਸ ਉਹ ਵੀ ਦੱਸਣਾ ਚਾਹੀਦਾ, ਮੁੜ ਕੇ ਅਗਲੇ ਕਿ ਕਈਆਂ ਨੇ ਆਨਲਾਈਨ ਮੰਗਾਉਣੀ, ਜਿਹਨੇ ਚਲੋ ਚੋ ਆ ਕੇ ਚੋ ਲੈਣੀ, ਉਹਦੀ ਗੱਲ ਵੱਖਰੀ ਹੈ। ਤੇ ਹਾਂਜੀ, ਨਾ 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 ਨਾ, ਦੋ ਤੋਂ ਚਾਰ ਧਾਰਾਂ ਗਿਣਤੀ ਦੀਆਂ ਗਿਣ ਕੇ।
ਇਹ ਨਹੀਂ ਅੱਧਾ ਥਾਂ ਨਹੀਂ ਮਿਲਦਾ, ਅੱਧਾ ਥਾਂ ਨਹੀਂ ਨਿਕਲਦਾ। ਹੂੰ ਹੂੰ
ਹਾਂਜੀ,
ਉਹਨੂੰ ਤੋੜ ਦੋ ਜੀ, ਪਰਾਂ ਨੂੰ ਕੱਢ ਦੋ। ਲਓ ਸੱਜਣੋ, ਮੈਂ ਚੰਗੀ ਆ ਤੇ ਵੱਡੀ ਬਾਡੀ ਦੀ ਆ ਪੂਰੀ।
ਵੱਡੀ ਬਾਡੀ ਦੀ ਖੁੱਲੀ।
ਕਿਆ
ਤੇ ਮੈਂ ਇੱਕ ਲੱਖ ਦਸ ਹਜ਼ਾਰ ਦੀ ਵੇਚਦੀ ਜੇ ਥਣ ਚ ਨਾ ਹੋਵੇ ਨੁਕਸ, ਪਰ ਮੁੱਲ ਆਪਾਂ ਜਿਹੜਾ ਕਰਨਾ ਰੇਟ ਨਹੀਂ ਲੱਗਣਾ ਇਹਨੂੰ।
ਹੂੰ ਸਹੀ ਗੱਲ ਤੇ ਜਾਇਜ਼ ਹੀ ਆ ਕੀਮਤ ਹਨਾ।
ਜੈ
ਕਿੰਨੇ ਦੀ ਦੇ ਲੈ ਕਰ ਦਈਏ?
ਪਝੱਤਰ ਦੀ ਦੇ ਦਈਏ।
ਅੱਛਾ।
ਤੁਸੀਂ ਦੱਸ ਦਿਓ ਉਦੋਂ ਵੇਖ ਲਓ।
ਨਹੀਂ, ਜੈਸ ਨੂੰ ਹੀ ਕਰ ਦੋ ਆਪੇ ਹੀ।
ਸੱਤਰ ਦੀ।
ਦੋ ਸਾਡੇ ਵੱਲੋਂ ਪਿਆਰ ਮੁਹੱਬਤ ਕਰ ਦੋ।
ਛੱਡ ਦੋ, ਵੇਖ ਲਓ, ਐਂਡੀ ਆ।
ਅਠਾਹਠ।
ਸੌ ਛੋੜ, ਅਠਾਹਠ ਹਜ਼ਾਰ, ਪਰ ਅਠਾਹਠ ਦੇਣਾ ਚੀਜ਼ਾਂ ਨਹੀਂ ਮਿਲਣੀਆਂ।
ਚਲੋ ਭਾਈ ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਤੇ ਦੂਜੇ ਨੰਬਰ ਵਾਲੀ ਨੇ ਨੀਲੀ ਦਾ ਬੱਚਾ ਪਾਇਆ ਪਿਓਰ।
ਹਾਂਜੀ, ਨੀਲੀ ਦਾ। ਹਾਂਜੀ, ਪਿਓਰ।
ਲਓ ਜੀ, ਸਰਕਾਰੀ ਦਾ ਆ ਗਿਆ ਨਾ।
ਸਰਕਾਰੀ ਸੰਦ ਆ ਜੀ।
ਠੀਕ ਆ।
ਹਾਂਜੀ।
ਲਓ ਸੱਜਣੋ, ਇਹਦੇ ਕੋਲ ਸਟਾਰਟਿੰਗ ਬੌਲਾ।
ਇਹਦੇ ਕੋਲ ਪਰਸੋਂ ਦੀ ਸੂਈ ਆ ਤੇ ਹੁਣ ਇਹਦੇ ਥੱਲੇ ਹੈਗਾ ਜੇ ਆਪਣਾ ਕੀ ਉਹਨੂੰ ਆਂਦੇ ਆ ਨੌ ਕਿਲੋ ਬੌਲਾ।
ਅੱਛਾ।
ਠੰਡੀ ਠੁੰਡੀ ਬੜੀ, ਚਵਾ ਬਿਲਕੁਲ ਇਹਦਾ ਓਕੇ ਆ।
ਹਾਂ ਠੀਕ ਆ, ਲੈ ਆਓ ਲੈ ਆਓ ਲੈ ਆਓ ਬੰਦੇ ਮੋੜ ਕੇ ਲੈ ਜਾਓ ਇੱਧਰ ਨੂੰ ਹੀ। ਕੋਈ ਨਹੀਂ, ਲੈ ਜਾਓ, ਬਸ ਕਰੋ।
ਬਾਹਰ ਆਇਆ ਥੋੜੀ ਸਹਾਨੀ ਢਾਕੀ ਨਹੀਂ ਮੇਰਾ,
ਠੀਕ ਹੈ।
ਵਜਨ ਹੀ ਬੜਾ ਲੱਗਾ ਮੈਂ।
ਵਜਨ ਤੇ ਚੰਗਾ ਲੱਗਾ ਮੈਨੂੰ ਹਨਾ।
ਹਾਂਜੀ ਹਾਂਜੀ
ਹੂੰ ਲੇਵੇ ਖੁੱਲੇ ਦੀ ਆ ਹਨਾ, ਲੇਵਾ ਬਿਲਕੁਲ ਖੁੱਲਾ।
ਹਾਂਜੀ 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 ਬਿਲਕੁਲ ਜੀ। ਦੇਖੋ ਬੱਚਾ ਇਹਦਾ ਤੇ ਲੱਗ ਉਹਦੇ ਥੱਲੇ ਗਿਆ, ਮੱਝ ਠੰਡੀ।
ਵਾਕਈ ਯਾਰ, ਇਹ ਮੈਂ ਦੂਜੀ ਨੂੰ ਚੁੰਗੀ ਜਾਂਦਾ ਹੈ, ਆਪਦੀ ਛੱਡ ਕੇ ਤੇ ਦੂਜੀ ਮਾਂ ਦੇ ਥੱਲੇ ਪਿਆ ਫਿਰਦਾ ਠੰਡੀ ਕਰਕੇ ਉਹ ਆ ਲਿਆ ਨਾ ਉਹਨੇ।
ਹਾਂ ਹਾਂ ਜੀ ਸ਼ਾਇਦ। ਹੂੰ ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਰੇਟ ਬਾਈ ਜੀ?
ਇਹ ਪਚਾਸੀ ਦੀ ਦੇ ਦਈਏ।
ਹਾਂ ਨਾ, ਦੋ ਚੌਵੀ
ਅੱਸੀ ਦੀ। ਲੈਂਡੀ ਜੇ।
ਐਂਡੀ ਐਂਡੀ ਹਨਾ, ਉਹ ਅਠਾਹਠ।
ਦੋ ਛੱਡ ਦਈਏ। ਹਾਂਜੀ ਹਾਂਜੀ। ਅਠਾਹਠ ਤੇ ਅਠੱਤਰ। ਹਾਂਜੀ ਹਾਂਜੀ।
ਹਾਂ ਚਲ ਅੱਗੇ ਆ ਗਈ ਜਰਸੀ, ਲੈ ਆ ਬਾਹਰ ਕੱਢ ਕੇ।
ਜਰਸੀ।
ਇਹ ਬਿਨਾਂ ਬੱਚੇ ਤੋਂ ਬਾਈ?
ਬੱਚਾ ਨਹੀਂ ਹੈਗਾ ਇਹਦਾ, ਮਰਿਆ।
ਓਕੇ ਬਾਈ। ਦੁੱਧ ਕੋਲ ਬਾਈ ਕਿੰਨਾ ਹੈ?
ਅੱਠ ਕਿਲੋ ਹੀ ਜਿਹੜਾ ਹੈਗਾ।
ਅੱਠ ਕਿਲੋ। ਥਾਣ ਚੰਗਾ ਲੱਗਾ ਹਨਾ।
ਬਿਲਕੁਲ ਹਾਂਜੀ।
ਓਕੇ ਓਕੇ ਰਿਪੋਰਟ ਲੈ ਚੱਲ ਬਾਈ, ਮੋੜ ਕੇ ਲੈ ਜਾ, ਲੈ ਆ।
ਪਹਾੜੇ ਤੋਂ ਬਗੈਰ ਹੀ ਮਿਲ ਪੈਂਦੀ ਹੈ, ਕੋਈ ਗੱਲ ਹੀ ਨਹੀਂ।
ਬਿਲਕੁਲ ਥਾਣ ਚੰਗਾ ਲੱਗਾ ਹਨਾ।
ਵਧੀਆ।
ਹੂੰ ਤੇ ਇਹਦਾ ਰੇਟ
ਦੇ ਦਈਏ ਵੀਹ ਬਾਈ ਦੀ।
ਵੀਹ ਤੇ ਬਾਈ ਦੀ, ਇਹ ਚੁਤਾਲੀ ਹਜ਼ਾਰ ਰੁਪਈਆ ਆ ਗਿਆ ਹੈ।
ਆਹ, ਵੀਹ ਦੀ ਨਹੀਂ, ਅਠਾਰਾਂ ਦੀ ਪੱਕੀ ਦੇ ਦਈਏ ਐਂਡੀ।
ਅਠਾਰਾਂ ਹਜ਼ਾਰ ਦੀ।
ਆਹ ਸੌ ਸੌ ਛੱਡ ਦਾਂਗੇ, ਪਰ ਇੰਨੇ ਦੁੱਧ ਵਾਲੀ ਲੱਭਣੀ ਨਹੀਂ ਅਠਾਰਾਂ ਦੀ।
ਵਾਹ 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 ਵਾਹ, ਇੱਕ ਹਜ਼ਾਰ ਹੋਰ ਹੈਂ, ਅਠਾਰਾਂ ਦੀ।
ਨਹੀਂ, ਗਲਤ ਹੋ ਜਾਣਾ ਕੇਸ। ਨਹੀਂ, ਅਠਾਰਾਂ ਦੀ ਹੈ।
ਚੱਲ ਠੀਕ ਆ।
ਹਾਂਜੀ ਹਾਂਜੀ।
ਆਹ ਤੋਹਫਾ ਆ ਗਿਆ ਹਨਾ।
ਆ ਤੋਹਫਾ ਇਹਦੇ ਮਗਰ ਵੱਛੀ, ਸੱਤ ਕਿਲੋ ਦੁੱਧ ਜੇ।
ਇਹ ਵੱਛੀ ਮਗਰ ਆ ਵੱਛੀ ਤੇ ਮਿਲਦੀ ਹਨਾ।
ਆ ਵੱਛੀ ਤੇ ਮਿਲਦੀ।
ਠੀਕ ਆ, ਸੱਤ ਕਿਲੋ ਦੁੱਧ।
ਹੂੰ ਸੱਤ ਕਿਲੋ ਦੁੱਧ ਵੰਗੇ ਵੰਗੇ ਤੋਂ ਬਗੈਰ ਹੀ ਮਿਲ ਪੈਂਦੀ।
ਠੀਕ ਹੈ ਠੀਕ ਆ।
ਹਾਂਜੀ, ਪਹਿਲੇ ਸੂਏ।
ਥਾਂ ਚੰਗਾ ਲੱਗਾ ਹਨਾ,
ਚੰਗਾ ਚੰਗਾ, ਠੰਡੀ ਵੀ ਬਣਦੀ ਬੜੀ ਜੇ ਸ਼ਾਮਾਂ ਤੱਕ ਇਹ।
ਲੇਵਾ ਵੀ ਚੰਗਾ ਵਿਖਾ ਲਾ ਵਿਖਾਉਣੇ। ਅੱਛਾ
ਹਾਂ, ਜਿੱਡੀ ਕੁ ਤ- ਉੱਤੋਂ ਉਨੀ ਥੱਲਿਓਂ।
ਤੇ ਹਾਂ ਨਾ,
ਐਂਡੀ ਸੋਲਾਂ ਦੀ ਹੱਦ, ਵੀਹ ਮੰਗਣਾ, ਸੋਲਾਂ ਤੋਂ ਘੱਟ ਨਹੀਂ।
ਹਾਂ ਸੋ ਸੋਲਾਂ ਦੀ। ਠੀਕ ਆ।
ਹਾਂਜੀ ਹਾਂਜੀ।
ਲਓ ਸੱਜਣੋ, ਆਹ ਪਸ਼ੂ ਆ, ਖਰੀਦਦਾਰੀ ਆਪਣੀ ਕਰਿਓ। ਧੰਨਵਾਦ।